ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਿਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਜਿਨ੍ਹਾਂ ਦੇ ਨਾਲ ਪੀਰ ਮੁਰਸ਼ਿਦ ਦਾ ਪਹਿਰਾ ਰਹਿੰਦਾ ਹੈ, ਸੋ ਉਹਨਾਂ ਨੂੰ ਕੀ ਸੰਕੇਤ, ਕੀ ਨਿਸ਼ਾਨੀਆਂ ਨਜ਼ਰ ਆਉਂਦੀਆਂ, ਸੋ ਇਹਦੇ ਬਾਰੇ ਗੱਲ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਵੀਡੀਓ ਨੂੰ ਪੂਰੀ ਸੁਣਿਆ ਕਰੋ, ਤਾਂਹੀਓ ਗੱਲ ਸਮਝ ਵਿੱਚ ਆਉਂਦੀ ਹੈ। ਸੋ ਗੱਲ ਨੂੰ ਸੁਣ ਕੇ ਜਿਹੜਾ ਸਮਝ ਜਾਂਦਾ ਹੈ, ਸੋ ਮਾਲਕ ਦੀਆਂ ਰਮਜ਼ਾਂ ਨੂੰ ਜਿਹੜਾ ਇਨਸਾਨ ਸਮਝ ਜਾਂਦਾ ਹੈ, ਤਾਂ ਫਿਰ ਉਹਦੇ ਕੋਲ ਉਹ ਮੰਜ਼ਿਲ ਦੂਰ ਨਹੀਂ ਰਹਿੰਦੀ। ਜਿਹੜਾ ਇਨਸਾਨ ਇਹਨਾਂ ਗੱਲਾਂ ਤੇ ਇਸ਼ਾਰਿਆਂ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਸ਼ੁਰੂ ਕਰ ਦੇਵੇ, ਸੋ ਮੰਜ਼ਿਲ ਦੇ ਨਜ਼ਦੀਕ ਪਹੁੰਚ ਜਾਂਦਾ ਹੈ। ਸੋ ਇਸ ਕਰਕੇ ਕਹੀਦਾ ਕਿ ਵੀਡੀਓ ਨੂੰ ਪੂਰੀ ਸੁਣੋ, ਸਮਝੋ, ਸੋ ਫ੍ਰੀ ਟਾਈਮ ਕੱਢ ਕੇ ਸੁਣੋ, ਸੁਣੋ ਜ਼ਰੂਰ ਤੇ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰੋ ਜੀ। ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਇੱਥੇ ਆਪਾਂ ਕੁਝ ਕਮੈਂਟਾਂ ਦੱਸਦੇ ਹਾਂ ਜੀ। ਇੱਥੇ ਪਹਿਲੀ ਜੋ ਕਮੈਂਟ ਹੈ, ਇਹ ਲਿਖਦੇ ਆ ਕਿ ਦੀਦੀ ਜੀ ਬਹੁਤ ਸੋਹਣਾ ਦਰਬਾਰ ਹੈ, ਸੋ ਰੂਹ ਖੁਸ਼ ਹੋ ਗਈ ਦਰਬਾਰ ਦੇ ਦਰਸ਼ਨ ਕਰਕੇ। ਸੋ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੰਨਾ ਜ਼ਿਆਦਾ ਪਸੰਦ ਕਰਦੇ ਹੋ ਵੀਡੀਓ ਨੂੰ, ਸੁਣਦੇ ਹੋ, ਸਮਝਦੇ ਹੋ, ਅਮਲ ਕਰਦੇ ਹੋ। ਸੋ ਪਰਮਾਤਮਾ ਜਿਸ ਰੂਹ ਵਿੱਚ ਵਸਦਾ ਹੈ, ਉਹ ਰੂਹ ਜਦੋਂ ਆਪਣੇ ਮੁਰਸ਼ਿਦ ਦੇ ਦਰਸ਼ਨ ਕਰ ਲੈਂਦੀ ਹੈ ਤੇ ਉਹ ਆਨੰਦ ਵਿੱਚ ਆ ਜਾਂਦੀ ਹੈ। ਸੋ ਇਸ ਕਰਕੇ ਇਹੀ ਖੁਸ਼ੀ ਦੀ ਇੱਕ ਵਜ੍ਹਾ ਹੁੰਦੀ ਆ ਕਿ ਜਿਨ੍ਹਾਂ ਨੂੰ ਸ਼ਾਂਤੀ, ਆਨੰਦ ਆਉਂਦਾ ਹੈ ਮਾਲਕ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਸੁਣ ਕੇ, ਸੋ ਪਰਮਾਤਮਾ ਉਸ ਇਨਸਾਨ ਦੇ ਅੰਗ ਸੰਗ ਹੀ ਰਹਿੰਦਾ ਹੈ। ਸੋ ਇੱਥੇ ਇੱਕ ਹੋਰ ਕਮੈਂਟ ਹੈ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ ਅਸੀਂ ਲੱਖ ਦਾਤਾ ਪੀਰ ਦੀ ਮਾਂ ਕਾਲੀ ਦੀ ਸੇਵਾ ਕਰਦੇ ਹਾਂ, ਕਿ ਬਿਨਾਂ ਗੁਰੂ ਤੋਂ ਕੋਈ ਕਰਮ ਕਰ ਸਕਦੇ ਹਾਂ? ਸੋ ਦੇਖੋ, ਗੁਰੂ ਵੀ ਭਾਗਾਂ ਨਾਲ ਮਿਲਦਾ ਹੈ। ਸੋ ਕਰਮ ਕਰਨ ਲੱਗੇ ਕਦੇ ਇਹ ਗੱਲ ਨਹੀਂ ਸੋਚਣੀ ਕਿ ਅਸੀਂ ਗੁਰੂ ਵਾਲੇ ਨਹੀਂ, ਇਹ ਕਰਮ ਨਹੀਂ ਲੱਗੇਗਾ। ਸੋ ਮਨ ਵਿੱਚ ਜੇਕਰ ਵਿਸ਼ਵਾਸ ਹੈ ਤੇ ਆਪਣੇ ਮਾਲਿਕ ਦੇ ਲਈ ਦਿਲ ਵਿੱਚ ਪਿਆਰ ਹੈ ਤਾਂ ਤੁਸੀਂ ਕੋਈ ਵੀ ਕਰਮ ਕਰ ਸਕਦੇ ਆ, ਉਹ ਕਰਮ ਜ਼ਰੂਰ ਲੱਗੇਗਾ। ਜਿੰਨੀ ਤੁਹਾਡੇ ਮਨ ਦੀ ਭਾਵਨਾ ਹੋਵੇਗੀ, ਉਨਾ ਹੀ ਕਰਮ ਕੀਤਾ ਹੋਇਆ ਲੱਗੇਗਾ। ਸੋ ਕਰਮ ਕਰੋ ਵਿਸ਼ਵਾਸ ਰੱਖ ਕੇ, ਇਹ ਨਹੀਂ ਹੈ ਕਿ ਅਸੀਂ ਗੁਰੂ ਵਾਲੇ ਨਹੀਂ ਤੇ ਅਸੀਂ ਨਾਮ ਨਹੀਂ ਜਪ ਸਕਦੇ, ਸੋ ਨਮਸਕਾਰ ਨਹੀਂ ਕਰ ਸਕਦੇ, ਕਿ ਗੁਰੂ ਤੋਂ ਬਿਨਾਂ ਸਾਡਾ ਨਮਸਕਾਰ ਕੀਤਾ ਲੱਗਦਾ ਹੈ। ਸੋ ਜਦੋਂ ਅਸੀਂ ਸਿਰ ਝੁਕਾਉਣਾ ਸਿੱਖ ਜਾਂਦੇ ਹਾਂ, ਮਨ ਆਪਣੇ ਆਪ ਝੁਕਣਾ ਸ਼ੁਰੂ ਹੋ ਜਾਂਦਾ ਹੈ ਤੇ ਪਰਮਾਤਮਾ ਦੇ ਨਾਲ ਲਿਵ ਜੁੜਨੀ ਸ਼ੁਰੂ ਹੋ ਜਾਂਦੀ ਤੇ ਗੁਰੂ ਵੀ ਮਿਲ ਜਾਂਦਾ ਹੈ। ਸੋ ਫਿਰ ਪਰਮਾਤਮਾ ਕਿਰਪਾ ਕਰਦਾ ਹੈ, ਦੇਖਦਾ ਹੈ ਕਿ ਜਿਹੜੀ ਰੂਹ ਪਰਮਾਤਮਾ ਨੂੰ ਸਿਮਰਨ ਵਾਲੀ ਹੈ, ਉਹਨੂੰ ਫਿਰ ਗੁਰੂ ਦੀ ਪ੍ਰਾਪਤੀ ਜਲਦੀ ਹੀ ਹੋ ਜਾਂਦੀ ਹੈ। ਸੋ ਇਸ ਕਰਕੇ ਕੋਈ ਵੀ ਕਰਮ ਕਰਨ ਲੱਗਿਆਂ ਆਪਣੇ ਮਾਲਕ ਦਾ, ਆਪਣੇ ਘਰ ਦੇ ਬਜ਼ੁਰਗਾਂ ਦਾ ਨਾਮ ਲੈ ਕੇ ਤੁਰੋ। ਸੋ ਜਦੋਂ ਆਪਾਂ ਆਪਣੇ ਬਜ਼ੁਰਗਾਂ ਨੂੰ ਯਾਦ ਰੱਖ ਕੇ ਕੋਈ ਵੀ ਕਰਮ ਕਰਦੇ ਹਾਂ, ਜਿਹੜੇ ਬਿਨਾਂ ਗੁਰੂ ਤੋਂ ਆ, ਜਿਨ੍ਹਾਂ ਦੇ ਘਰ ਵਿੱਚ ਮਾਪੇ ਬੈਠੇ ਹੋਏ ਆ, ਸੋ ਉਹ ਬਿਨ ਗੁਰੇ ਨਹੀਂ ਹੋ ਸਕਦੇ। ਸੋ ਉਹਨਾਂ ਦਾ ਗੁਰੂ ਉਹਨਾਂ ਦੇ ਨਾਲ ਹੀ ਆ। ਜਦੋਂ ਉਹਨਾਂ ਦੀ ਆਗਿਆ ਦਾ ਪਾਲਣ ਕਰੋਗੇ ਤੇ ਸਾਰੇ ਕਰਮ ਲੱਗਦੇ ਜਾਣਗੇ ਜੀ। ਸੋ ਇੱਥੇ ਇੱਕ ਹੋਰ ਕਮੈਂਟ ਹੈ, ਇਹ ਵੀ ਕਹਿੰਦੇ ਨੇ ਕਿ ਦਰਬਾਰ ਦੇ ਦਰਸ਼ਨ ਕਰਕੇ ਬਹੁਤ ਵਧੀਆ ਲੱਗਿਆ ਜੀ। ਸੋ ਧੰਨਵਾਦ ਕਰਦੇ ਹਾਂ ਜੀ, ਤੁਹਾਨੂੰ ਵਧੀਆ ਲੱਗਿਆ।
ਸੋ ਅੱਗੇ ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਹੋਰ ਵੀ ਜ਼ਿਆਦਾ ਵੀਡੀਓ ਵਧੀਆ ਬਣਾਉਣ ਦੀ ਕੋਸ਼ਿਸ਼ ਕਰੀਏ ਅਤੇ ਇਸੇ ਤਰ੍ਹਾਂ ਨਾਲ ਪਰਮਾਤਮਾ ਨਾਲ ਜੁੜੀਆਂ ਹੋਈਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹੀਏ ਅਤੇ ਜਲਦੀ ਤੋਂ ਜਲਦੀ ਆਪਾਂ ਲਾਈਵ ਹੋਈਏ। ਸੋ ਸਾਡਾ ਇੱਕ ਕੰਮ ਜੇਕਰ ਉਹ ਬਣ ਜਾਵੇ ਅਤੇ ਉਸ ਤੋਂ ਬਾਅਦ ਖੁੱਲ੍ਹੀ ਛੁੱਟੀ ਹੋਵੇਗੀ ਸਾਰਿਆਂ ਨੂੰ, ਆਪਣਾ ਐਡਰੈਸ ਵੀ ਦੱਸਾਂਗੇ। ਸੋ ਕਾਫੀ ਕਮੈਂਟ ਆਉਂਦੇ ਹੀ ਰਹਿੰਦੇ ਆ ਕਿ ਤੁਸੀਂ ਕਿੱਥੋਂ ਹੋ, ਸਾਨੂੰ ਦੱਸੋ। ਸੋ ਕੋਸ਼ਿਸ਼ ਹੋਵੇਗੀ ਕਿ ਜਲਦੀ ਤੋਂ ਜਲਦੀ ਪਰਮਾਤਮਾ ਉਹ ਸਮਾਂ ਲੈ ਕੇ ਆਵੇ ਜਿਸ ਸਮੇਂ ਅਸੀਂ ਲਾਈਵ ਹੋਵਾਂਗੇ ਅਤੇ ਆਪਣੇ ਬਾਰੇ ਸਭ ਕੁਛ ਦੱਸਾਂਗੇ ਜੀ ਤੁਹਾਨੂੰ। ਸੋ ਹੁਣ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਨੇ ਆ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਰਾਧਾ ਸੁਆਮੀ ਨਾਮ ਸ਼ਬਦ ਸਾਨੂੰ ਮਿਲਿਆ ਹੋਇਆ ਆ ਅਤੇ ਕੀ ਅਸੀਂ ਲੱਖ ਦਾਤਾ ਪੀਰ ਦੀ ਪੀਰਾਂ ਦੀ ਸੇਵਾ ਕਰਦੇ ਕਿ ਕਲਮੇ ਦਾ ਜਾਪ ਕਰ ਸਕਦੇ ਹਾਂ, ਕੀ ਨਾਮ ਸ਼ਬਦ ਇੱਕ ਹੈ? ਸੋ ਦੇਖੋ, ਨਾਮ ਸ਼ਬਦ ਇੱਕ ਹੀ ਹੁੰਦਾ ਹੈ ਜਿਨ੍ਹਾਂ ਨੂੰ ਗੁਰੂ ਨੇ ਨਾਮ ਸ਼ਬਦ ਦਿੱਤਾ ਹੋਇਆ ਹੈ। ਜਿਨ੍ਹਾਂ ਦਾ ਗੁਰੂ ਨਹੀਂ ਹੈ ਉਹ ਤਾਂ ਚਲੋ ਕੋਈ ਵੀ ਕੋਸ਼ਿਸ਼ ਕਰ ਸਕਦਾ ਕਿ ਕਲਮੇ ਦਾ ਜਾਪ ਕਰ ਲਿਆ, ਕੋਈ ਵੀ ਨਾਮ ਸ਼ਬਦ ਪੜ੍ਹ ਲਿਆ। ਤੇ ਜਿਨ੍ਹਾਂ ਨੂੰ ਗੁਰੂ ਨੇ ਨਾਮ ਸ਼ਬਦ ਦੇ ਦਿੱਤਾ ਹੈ ਉਸੇ ਨਾਮ ਸ਼ਬਦ ਦਾ ਸਿਮਰਨ ਹਮੇਸ਼ਾ ਕਰਨਾ ਚਾਹੀਦਾ ਹੈ। ਇਹ ਨਹੀਂ ਹੈ ਕਿ ਅਸੀਂ ਕਦੇ ਕੋਈ ਨਾਮ ਸ਼ਬਦ ਪੜ੍ਹ ਲਈਏ ਅਤੇ ਕਦੇ ਕੋਈ ਪੜ੍ਹ ਲਈਏ। ਸੋ ਜੋ ਨਾਮ ਸ਼ਬਦ ਹੈ ਉਹੀ ਨਾਮ ਸ਼ਬਦ ਦਾ ਸਿਮਰਨ ਕਰਦੇ ਜਾਓ ਅਤੇ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਜਾਓ, ਸੇਵਾ ਲੱਗਦੀ ਹੈ। ਸੋ ਇੱਥੇ ਇੱਕ ਹੋਰ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਗੁਰਬਾਣੀ ਦਾ ਪਾਠ ਕਰਦੇ ਸਮੇਂ ਮਨ ਨਹੀਂ ਟਿਕਦਾ, ਸੋ ਇਹਦੇ ਲਈ ਕੀ ਕਰੀਏ? ਸੋ ਦੇਖੋ, ਮਨ ਹੌਲੀ ਹੌਲੀ ਟਿਕਣਾ ਸ਼ੁਰੂ ਹੁੰਦਾ ਹੈ। ਜਦੋਂ ਅਸੀਂ ਸ਼ੁਰੂਆਤ ਕਰਦੇ ਹਾਂ ਨਾਮ ਸਿਮਰਨ ਦੀ ਜਾਂ ਪਾਠ ਕਰਨ ਦੀ, ਤਾਂ ਜੋ ਮਨ ਦੇ ਉੱਤੇ ਸਾਡੇ ਜਨਮਾਂ ਜਨਮਾਂ ਦੀ ਮੈਲ ਚੜ੍ਹੀ ਹੋਈ ਆ, ਉਹ ਹੌਲੀ ਹੌਲੀ ਉਤਰਨੀ ਸ਼ੁਰੂ ਹੁੰਦੀ ਆ, ਤਾਂ ਫਿਰ ਮਨ ਸਾਫ਼ ਹੁੰਦਾ ਹੈ, ਫਿਰ ਟਿਕਣਾ ਸ਼ੁਰੂ ਹੁੰਦਾ ਹੈ। ਸੋ ਜਿੱਦਾਂ ਜਿੱਦਾਂ ਅਸੀਂ ਨਾਮ ਸ਼ਬਦ ਕਰਾਂਗੇ, ਉੱਦਾਂ ਉੱਦਾਂ ਜਿਹੜੇ ਮਾੜੇ ਵਿਚਾਰ ਆ ਉਹ ਜ਼ਿਆਦਾ ਆਉਂਦੇ ਆ। ਸੋ ਕਦੇ ਘਬਰਾਉਣਾ ਨਹੀਂ ਹੈ। ਜਿਸ ਢੰਗ ਨਾਲ ਤੁਸੀਂ ਹਰ ਰੋਜ਼ ਇਹ ਕਰਮ ਕਰਦੇ ਜਾਓਗੇ ਤੇ ਮਨ ਟਿਕਣਾ ਵੀ ਸ਼ੁਰੂ ਹੋ ਜਾਵੇਗਾ। ਸੋ ਇਹਦੇ ਵਿੱਚ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਸੋ ਜਿੱਦਾਂ ਅਸੀਂ ਮਿਹਨਤ ਕਰਦੇ ਜਾਂਦੇ ਹਾਂ ਤੇ ਜ਼ਿੰਦਗੀ ਵਿੱਚ ਨਿਖਾਰ ਆਉਂਦਾ ਹੈ। ਸੋ ਜਿਸ ਢੰਗ ਨਾਲ ਅਸੀਂ ਕੋਈ ਵੀ ਕੰਮ ਕਰਦੇ ਹਾਂ, ਜਿੰਨਾ ਅਸੀਂ ਕੰਮ ਕਰਾਂਗੇ ਉਨਾ ਹੀ ਫਲ ਪਾਉਂਦੇ ਹਾਂ। ਜੇਕਰ ਦੁਨਿਆਵੀ ਹਿਸਾਬ ਨਾਲ ਦੇਖੀਏ ਤਾਂ ਜਿੰਨਾ ਅਸੀਂ ਕੰਮ ਕਰਾਂਗੇ, ਜਿੰਨੀ ਮਿਹਨਤ ਕਰਾਂਗੇ, ਉਨਾ ਹੀ ਵਧੀਆ ਅਸੀਂ ਪੈਸਾ ਕਮਾਉਂਦੇ ਹਾਂ। ਇਸੇ ਹਿਸਾਬ ਨਾਲ ਜਿੰਨੀ ਤੁਸੀਂ ਨਾਮ ਦੀ ਕਮਾਈ ਕਰੋਗੇ, ਉਨਾ ਹੀ ਵਧੀਆ ਰਿਜ਼ਲਟ ਆਵੇਗਾ। ਸੋ ਕਰਨਾ ਹਰ ਰੋਜ਼ ਕਰਮ ਹੈ, ਇਹ ਨਹੀਂ ਹੈ ਕਿ ਹਫ਼ਤੇ 'ਚ ਇੱਕ ਵਾਰ ਜਾਂ ਮਹੀਨੇ 'ਚ ਇੱਕ ਵਾਰ ਕਰ ਲਿਆ। ਸੋ ਇੱਦਾਂ ਕਦੇ ਵੀ ਮਨ ਨਹੀਂ ਟਿਕਦਾ। ਜਦੋਂ ਤੁਸੀਂ ਹਰ ਰੋਜ਼ ਇਹ ਕਰਮ ਕਰਦੇ ਜਾਓਗੇ, ਫਿਰ ਤੁਹਾਨੂੰ ਨਾਮ ਸ਼ਬਦ ਦੀ, ਗੁਰਬਾਣੀ ਦੀ ਪਾਵਰ ਵੀ ਪਤਾ ਲੱਗਦੀ ਜਾਵੇਗੀ, ਇਸ਼ਾਰੇ ਸੰਕੇਤ ਮਿਲਣੇ ਸ਼ੁਰੂ ਹੋ ਜਾਣਗੇ।
ਸੋ ਇੱਥੇ ਇੱਕ ਹੋਰ ਕਮੈਂਟ ਹੈ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਨਿਆਜ ਦਾ ਭੋਗ ਗੋਟੇ 'ਤੇ ਲਗਾਉਣਾ ਜ਼ਰੂਰੀ ਹੈ। ਸੋ ਇਹ ਤੁਹਾਡੀ ਆਪ ਦੀ ਸ਼ਰਧਾ ਹੈ, ਜੇਕਰ ਤੁਹਾਡੀ ਗੁੰਜਾਇਸ਼ ਹੈ, ਘਰ ਵਿੱਚ ਅੱਗ ਬਾਲਦੇ ਹੋ, ਤਾਂ ਜ਼ਰੂਰ ਇਹ ਕਰਮ ਕਰਨਾ ਚਾਹੀਦਾ। ਇਹ ਕਰਮ ਕਰਨਾ ਸਭ ਨਾਲੋਂ ਵਧੀਆ ਹੈ ਜਿਹੜਾ ਅਸੀਂ ਗੋਟੇ 'ਤੇ ਧੂਫ ਪਾਉਂਦੇ ਹਾਂ। ਅਤੇ ਬਾਕੀ ਜੇਕਰ ਤੁਸੀਂ ਇਹ ਕਰਮ ਨਹੀਂ ਕਰ ਸਕਦੇ ਤਾਂ ਵਿਸ਼ਵਾਸ ਰੱਖ ਕੇ ਨਿਆਜ਼ ਮਾਲਕ ਦੇ ਨਾਮ ਦੀ ਵੰਡ ਦਿਓ, ਉਹਨਾਂ ਦਾ ਹਿੱਸਾ ਕੱਢ ਦਿਆ ਕਰੋ। ਪਰ ਜੋ ਅਸੀਂ ਗੋਟੇ 'ਤੇ ਧੂਫ ਪਾਉਂਦੇ ਹਾਂ, ਉਹਦੀ ਖੁਸ਼ਬੂ ਫੈਲਦੀ ਹੈ। ਸੋ ਉਹ ਪਰਮਾਤਮਾ ਹਮੇਸ਼ਾ ਖੁਸ਼ਬੂ ਹੀ ਲੈਂਦਾ ਹੈ, ਉਹਨਾਂ ਨੂੰ ਸੁਗੰਧ ਚਾਹੀਦੀ ਹੈ। ਸੋ ਇੰਨਾ ਕੁ ਕਰਮ ਅਸੀਂ ਕਰ ਸਕਦੇ ਹਾਂ, ਜੇਕਰ ਹਫ਼ਤੇ 'ਚ ਇੱਕ ਵਾਰ ਕਰਨਾ ਪਵੇ ਤਾਂ ਜ਼ਰੂਰ ਕਰਨਾ ਚਾਹੀਦਾ ਆ, ਜਿਹਦੇ ਵਿੱਚ ਪਰਮਾਤਮਾ ਖੁਸ਼ ਹੋ ਜਾਵੇ।
'ਚ
ਸੋ ਇਹ ਕੋਈ ਔਖਾ ਕਰਮ ਨਹੀਂ ਹੈ। ਜੇਕਰ ਇੱਕ ਪਾਸੇ ਤੁਸੀਂ ਪ੍ਰਸ਼ਾਦ ਬਣਾਉਣਾ ਰੱਖਦੇ ਹੋ ਤੇ ਇੱਕ ਪਾਸੇ ਅੱਗ ਬਾਲਣੀ ਰੱਖ ਦਿਓ ਤੇ ਅੱਗ ਤਿਆਰ ਹੋ ਜਾਂਦੀ ਹੈ। ਗੋਟਾ ਬਣਾ ਕੇ ਤੇ ਉਹਦੇ 'ਤੇ ਧੂਪ ਪਾਓ, ਬਹੁਤ ਹੀ ਵਧੀਆ ਕਰਮ ਹੈ। ਸੋ ਬਾਕੀ ਆਪਣੀ ਸ਼ਰਧਾ ਦੇ ਹਿਸਾਬ ਦੇ ਨਾਲ ਚੱਲੋ, ਜਿੱਦਾਂ ਤੁਹਾਨੂੰ ਸਹੀ ਲੱਗਦਾ ਉਸੇ ਹਿਸਾਬ ਨਾਲ ਸੇਵਾ ਕਰੋ। ਸੋ ਜੋ ਮਨ ਕਹਿੰਦਾ ਉਹ ਕਰੋ। ਸੋ ਹੁਣ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਜੀ। ਮੇਨ ਵਿਸ਼ਾ ਹੈ ਕਿ ਜਿਨ੍ਹਾਂ ਦੇ ਨਾਲ ਪੀਰਾਂ ਦਾ ਪਹਿਰਾ ਰਹਿੰਦਾ ਹੈ, ਸੋ ਉਹਨਾਂ ਨੂੰ ਕੀ ਸੰਕੇਤ ਮਿਲਦੇ ਆ। ਸੋ ਜਿਨ੍ਹਾਂ ਦੇ ਨਾਲ ਪੀਰਾਂ ਫਕੀਰਾਂ ਦਾ ਪਹਿਰਾ ਮਸਤਾਂ ਦਾ ਰਹਿੰਦਾ ਹੈ, ਸੋ ਇੱਕ ਗੱਲ ਨੋਟ ਕਰਨਾ ਕਿ ਜਦੋਂ ਵੀ ਮਾਲਕ ਦਾ ਨਾਮ ਜਪਦੇ ਹੋ ਜਾਂ ਮਾਲਿਕ ਨੂੰ ਆਪਣੇ ਨੂੰ ਯਾਦ ਕਰਦੇ ਹੋ ਤਾਂ ਇੱਕ ਆਵਾਜ਼ ਅੰਦਰੋਂ ਆਉਂਦੀ ਹੈ, ਜਿਵੇਂ ਕਿ ਵੜਕ ਪੈਂਦੀ ਹੋਵੇ। ਸੋ ਇਹ ਇਸ਼ਾਰਾ ਸਮਝ ਲੈਣਾ ਕਿ ਮਾਲਕ ਦੀ ਕਿਰਪਾ ਹੈ, ਪੀਰਾਂ ਦੀ ਕਿਰਪਾ ਹੈ। ਸੋ ਜਿਨ੍ਹਾਂ ਦੇ ਨਾਲ ਮਾਲਕ ਦਾ ਪਹਿਰਾ ਹੈ, ਸੋ ਉਹਨਾਂ ਨੂੰ ਇਹ ਸੰਕੇਤ ਜ਼ਰੂਰ ਮਿਲਦਾ ਹੈ। ਪੀਰ ਫਕੀਰ ਮਸਤ ਵਲੀ, ਸੋ ਜਦੋਂ ਉਹਨਾਂ ਦੀ ਕਿਰਪਾ ਹੁੰਦੀ ਹੈ ਸਰੀਰ ਤੇ ਤਾਂ ਫਿਰ ਵੜਕ ਨਿਕਲਦੀ ਹੈ। ਸੋ ਇਹ ਬਹੁਤ ਹੀ ਵਧੀਆ ਇਸ਼ਾਰਾ ਪੀਰੋ ਮੁਰਸ਼ਿਦ ਦਿੰਦੇ ਆ। ਸੋ ਉਹ ਨਾਲ ਹੋਣ ਦਾ ਸੰਕੇਤ ਸਮਝਾਉਂਦੇ ਆ, ਦੱਸਦੇ ਆ।
ਤੇ
ਦੂਸਰਾ ਇਸ਼ਾਰਾ ਹੈ ਕਿ ਜਦੋਂ ਆਪਣੇ ਮੁਰਸ਼ਿਦ ਦਾ ਨਾਮ ਲੈਂਦੇ ਹੋ ਤਾਂ ਸਰੀਰ ਦਾ ਲੂੰ ਲੂੰ ਖਿੜ ਉੱਠਦਾ ਹੈ। ਸੋ ਇਹ ਵੀ ਇੱਕ ਮੁਰਸ਼ਿਦ ਦੇ ਨਾਲ ਹੋਣ ਦਾ, ਤੇ ਮੁਰਸ਼ਿਦ ਉਸ ਸਮੇਂ ਆਪਣੇ ਸਰੀਰ ਨੂੰ ਜਦੋਂ ਟੱਚ ਕਰਦਾ ਹੈ ਤੇ ਇਹ ਸੰਕੇਤ ਮਿਲਦਾ ਹੈ ਕਿ ਰੋਮ ਰੋਮ ਖਿੜ ਜਾਂਦਾ ਹੈ, ਜਦੋਂ ਅਸੀਂ ਆਪਣੇ ਮਾਲਕ ਨੂੰ ਯਾਦ ਕਰਦੇ ਹਾਂ ਜਾਂ ਫਿਰ ਕਿਤੇ ਚੱਲਦੀ ਗੱਲ ਅਸੀਂ ਸੁਣ ਲੈਂਦੇ ਹਾਂ, ਤੇ ਇਹ ਵੀ ਇਸ਼ਾਰਾ ਸਾਡੇ ਪੀਰੋ ਮੁਰਸ਼ਿਦ ਦੀ ਮਿਹਰ ਦਾ ਹੁੰਦਾ ਹੈ।